ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚਾਰ ਬੈੜਾਂ ਤਾਜ਼ੀਆਂ ਸੂਈਆਂ ਵੀਆਂ ਤੇ ਇੱਕ ਦਿਖਾਵਾਂਗੇ ਗੱਭਣ, ਪੰਜ ਦੇ ਪੰਜ ਨਗ ਵੀਰ ਦੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ, ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
98763 20661।
98763 20661।
ਹਾਂਜੀ।
ਚਾਰ ਬੈੜਾਂ ਤਾਜ਼ੀਆਂ ਸੂਈਆਂ ਵੀਆਂ, ਬੱਚੇ ਨਾਲ, ਇੱਕ ਗੱਭਣ।
ਹਾਂਜੀ।
ਠੀਕ ਆ, ਪਹਿਲਾ ਨੰਬਰ ਆਪਾਂ ਜਿਹੜੀ ਵੈੜ ਦੇਖੀ ਨੇ ਬਾਈ ਜੀ, ਕਿਹੜਾ ਸੂਆ ਸੂਰੀ ਆ?
ਇਹ ਦੂਜਾ ਸੂਆ ਸੂੰਦੀ ਹੈ ਵੀਰੇ, ਮੂੰਹੋਂ ਛੇ ਦੰਦ।
ਮੂੰਹੋਂ ਛੇ ਦੰਦ, ਦੂਜਾ ਸੂਆ।
ਹਾਂ, ਦਿਨ ਲੈ ਜੂ ਵੀਰੇ ਹਜੇ ਹਫਤਾ 10 ਦਿਨ ਖੁੱਲੇ।
ਕੈ ਦਿਨ ਲੈਂਦੀ ਆ ਸੂਣ ਚ ਅਜੇ? ਠੀਕ ਹੈ, ਹਫਤਾ ਬਾਕੀ ਤੇ ਠੰਡੀ ਸੀਲ ਬਾਰ ਛਿੱਲੀ ਹੈ।
ਮੈਂ ਕਿਹਾ ਜਿੱਧਰ ਮਰਜ਼ੀ ਲੈ।
ਠੀਕ ਹੈ, ਸੋ ਥਣ ਥੁਣ ਦੇਖੋ ਸੋਹਣਾ ਸਾਫ ਸੁਥਰਾ ਹਨਾ।
ਜਾ, ਪੂਰਾ ਚੰਗਾ।
ਠੀਕ ਹੈ, ਗੁੱਲੇ ਵਾਲਾ ਥਣ ਆ ਤੇ ਦੁੱਧ ਹਾਈਐਸਟ ਮੰਨ ਕੇ ਚੱਲੇ ਕਿੰਨਾ ਕੁ ਪਾ ਦੂਗੀ?
ਬਈ ਐ ਮੰਨ ਪਲੂਨ ਨੇ 20 ਤੋਂ 21 ਪਲੱਸ ਦਿੱਤਾ ਇਹਨੇ।
ਠੀਕ ਹੈ, ਕਹਿੰਦਾ ਭਾਵ ਚਾਹੇ 20 ਮੰਨ ਲੇ, ਪਰ ਕਪੈਸਿਟੀ ਇਹਦੀ 20 ਤੋਂ ਪਾਰ ਦੀ ਹੈਗੀ ਆ।
ਪਾਰ ਦੀ ਪਾਰ ਦੀ ਬਈ।
ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸੰਮੀ ਪਲੀ ਵੀ। ਦੂਜਾ ਸੂਆ ਸੂੰਦੀ ਪਈ ਹੈ, ਇੱਕ ਹਫਤਾ ਲਗਭਗ ਇਹਦਾ ਸੂਣ ਚ ਬਾਕੀ ਪਿਆ ਤੇ ਚੰਗੇ ਸਾਫ ਸੁਥਰੇ ਕੱਦ ਬੈੱਡ ਵਜਨ ਵਜੂਦ ਦੇ ਵਿੱਚ, ਸ਼ਾਈਨਿੰਗ ਸੂਨਿੰਗ ਬਹੁਤ ਆ ਬੈੱਡ ਦੇ ਉੱਪਰ ਤੇ ਦੁੱਧ ਵੀ 20 ਤੋਂ ਪਾਰ ਪਾਊਗੀ ਤੇ ਪਾਊਗੀ ਵੀ ਫੈਟ ਵਾਲਾ। ਥਣ ਸੋਹਣਾ ਹੱਥੀ ਚਵਾਈ ਵਾਲਾ ਗੁੱਲੇ ਵਾਲਾ ਥਣ ਆ। ਤੇ ਅੱਗੇ ਦੂਜੇ ਨੰਬਰ ਤੇ ਵੀਰੇ ਆਪਾਂ ਦੇਖੀਏ ਨੇ ਆਪਣੀ ਜਰਸੀ ਆ ਗਈ ਹਨਾ।
ਹਾਂਜੀ।
ਕਿਹੜਾ ਸੂਆ ਸੂਈ ਹੋਈ ਆ ਜੀ?
ਇਹ ਵੀ ਵੀਰੇ ਦੂਜਾ ਸੂਆ।
ਕਦੋਂ ਕੁ ਸੂਈ ਆ ਜੀ?
ਸੂਈ ਵੀਰੇ ਰਾਤ ਹੈ।
ਰਾਤ ਸੂਈ ਆ। ਬੱਚਾ ਕਿਤੇ ਦਾ?
ਬੱਚਾ ਬਈ।
ਠੀਕ ਆ, ਦੂਜਾ ਸੂਆ ਸੂਈ ਆ ਤੇ ਕਿੰਨਾ ਕੁ ਦੁੱਧ ਪਾਉਣ ਦੀ ਕਪੈਸਿਟੀ ਹੈ ਇਹਦੀ?
ਦੁੱਧ ਬਈ ਐ ਮੰਨ ਲਾ ਵੀ ਇਹ 24-25 ਕਿਲੋ ਦੁੱਧ ਦੇ।
ਠੀਕ ਹੈ, ਤੇ ਥਣ ਸੋਹਣਾ ਗੁੱਲੇ ਵਾਲਾ ਹੱਥੀ ਚਵਾਈ ਵਾਲਾ ਹਨਾ।
ਬਹੁਤ ਸੋਹਣਾ ਥਣ ਹੈ ਵੀਰੇ, ਠੰਡੀ ਸੀਲ ਆ ਪੂਰੀ।
ਠੀਕ ਹੈ, ਠੰਡੀ ਸੀਲ ਗੁੱਲੇ ਵਾਲਾ ਥਣ ਜਮਾ। ਤੇ ਜਿਹੜੇ ਰੇਟ ਬਾਜ਼ਾਰ ਫਿਰ ਕੀ ਰਹਿਣਗੇ ਇਹਨਾਂ ਦੇ?
ਰੇਟ ਬਾਈ ਫੋਨ ਤੇ ਕਰਾਂਗੇ।
ਠੀਕ ਹੈ, ਸਾਰਿਆਂ ਦੇ।
ਹਾਂ।
ਤੇ ਜਿਹੜੀ ਇਹ ਦੂਜੇ ਨੰਬਰ ਵਾਲੀ ਚੋਣ ਚਵਾ ਕੇ ਨਿਕਲਿਆ ਇਹਦਾ?
ਚਵਾ ਬਾਹਲਾ ਚੰਗਾ ਬਈ, ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ।
ਸੋ ਵੀਰੋ ਚਵਾਈ ਦੇਖ ਸਕਦੇ ਹੋ, ਧਾਰਾ ਆਪਾਂ ਮਾਰ ਕੇ ਦਿਖਾਉਂਦੇ ਪਏ ਆ। ਚੋਣ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ। ਨਿਆਣਾ ਪਾਓ ਤੇ ਬੱਚਾ ਰਹੋ ਤੇ ਆਰਾਮ ਨਾਲ ਬੇਫਿਕਰ ਹੋ ਕੇ ਬਹਿ ਜਾਓ ਜਮਾ। ਮਗਰ ਥਾਂ ਮਾਰਦੀ ਧਾਰਾ ਵੀਰੇ ਦੀ। ਸੋ ਦੇਖੋ ਚੋਣ ਚਵਾ ਦੀ ਇੱਕ ਨੰਬਰ ਜਮਾ ਹਨਾ।
ਮੈਂ ਕਿਹਾ ਬਾਈ ਨਲਕੇ ਵਰਗਾ ਚੋਣ।
ਠੀਕ ਆ, ਮੋਟਾ ਮੋਟਾ ਚੋਣ ਸਾਫ ਸੁਥਰਾ। ਸੋ ਵੀਰੋ ਦੂਜੇ ਨੰਬਰ ਤੇ ਜਰਸੀ ਬੈੜ ਆਪਣੀ ਕਾਫੀ ਕਲਰ ਦੇ ਵਿੱਚ ਆ ਗਈ, ਦੂਜਾ ਸੂਆ ਸੂਈ ਬਾਈ, ਸਾਫ ਸੁਥਰੇ ਲੇਵੇ ਦੀ ਆ ਤੇ ਜੇਰ ਜੂਰ ਜਮਾ ਡਾਨਾ ਹੀ ਕੰਮ।
ਜਮਾ ਵੀਰੇ ਵੀਡੀਓ ਬਣੀ ਵੀ ਹੈ।
ਠੀਕ ਹੈ, ਸੋ ਜੇਰ ਜੂਰ ਦਾ ਕੰਮ ਜਮਾ ਪਰਦਾ ਫਾਸ ਆ ਤੇ ਬਾਕੀ ਕੱਦ ਕਾਠ ਤੇ ਸ਼ਾਈਨਿੰਗ ਸੂਨਿੰਗ ਦੇਖੋ, ਲੇਵੇ ਦੀ ਬੜੀ ਸਾਫ ਸੁਥਰੀ ਆ ਸੋਹਣੀ। ਕਹਿੰਦਾ ਆਪਾਂ ਕੰਪੈਕਟ ਹਵਾਨਾ ਤੇ ਦੁੱਧ ਦਾ ਗੈਸ ਲਾ ਕੇ ਚੱਲੇ ਵੀ 20 ਤੋਂ ਪਾਰ ਵਾਲੀ ਹੈਗੀ ਆ।
ਬਾਈ 25-26 ਕਿਲੋ ਦੁੱਧ ਦੇ ਦੂ।
ਠੀਕ ਹੈ, ਸੋ 20 ਤੋਂ ਅਬਵ ਦੁੱਧ ਚੱਲਣਾ ਇਹਨੇ ਜਮਾ, ਕਿਆ ਬਾਤ ਹੈ। ਤੇ ਬਾਕੀ ਆਪਾਂ ਨੂੰ ਪਤਾ ਵੀ ਪੈਟ ਪੁੱਟ ਦੇਖੋ ਜਮਾ ਮੱਝਾਂ ਨਾਲ ਦੀ ਪਈ ਆ।
ਥਣ ਲੇਵਾ ਬਾਈ ਬੜਾ ਕਲੀਅਰ ਜੀ।
ਠੀਕ ਹੈ, ਸੋ ਲੇਵਾ ਨੇੜੇ ਤੇ ਅੱਖਰ ਫੇਰ ਦਿਖਾ ਦਿੰਦੇ ਆ, ਸੋਹਣਾ ਸਾਫ ਸੁਥਰਾ ਲੇਵਾ। ਤੇ ਅੱਗੇ ਆ ਜੇ ਬਾਈ ਜੀ ਤੀਜੇ ਨੰਬਰ ਤੇ ਆਪਣੀ, ਇਹ ਕਿਹੜਾ ਸੂਆ ਸੂਈ ਹੈ ਜੀ?
ਹਾਂਜੀ। ਇਹ ਵੀ ਵੀਰੇ ਦੂਜੇ ਸੂਏ।
ਠੀਕ ਹੈ, ਐਰ ਸ਼ਹਿਰ ਚ ਆ ਗਈ ਹਨਾ।
ਹਾਂਜੀ, ਐਰ ਸ਼ਹਿਰ ਹੈ ਜੀ।
ਇਹ ਕਦੋਂ ਕੁ ਸੂਈ ਆ?
ਇਹ ਵੀਰੇ ਪਰਸੋਂ ਚੌਥੇ ਦੀ ਸੂਈ ਵੀ ਹੈ।
ਠੀਕ ਹੈ, ਤੇ ਜੇਰ ਜੂਰ ਜਮਾ ਡਨ।
ਜਮਾਂ ਵੀਰੇ ਗਾਰੰਟੀ ਜੇਰ ਦੀ।
ਠੀਕ ਹੈ, ਕਿੰਨਾ ਕੁ ਦੁੱਧ ਸਟਾਰਟਿੰਗ ਕਰਿਆ ਇਹਨੇ?
ਦੁੱਧ ਬਾਈ ਹੁਣ 18 ਤੇ 19 ਲੀਟਰ ਬਿਲਕੁਲ ਤਿਆਰ ਹੈ ਇਹਦੇ।
ਠੀਕ ਹੈ, ਚੋਣ ਚੋਂ ਇੱਕ ਨੰਬਰ।
ਮੈਂ ਕਿਹਾ ਠੰਡੀ ਪੂਰੀ।
ਸੋ ਵੀਰੋ ਧਾਰਾਂ ਵਗੈਰਾ ਦੇਖੋ, ਆਪਾਂ ਧਾਰਾਂ ਮਾਰ ਕੇ ਦੇਖੋ, ਉਹਨੇ ਕੋਈ ਨਿਆਣਾ ਨਹੀਂ ਪਾਇਆ ਤੇ ਕੋਈ ਸਿਆਣਾ ਨਹੀਂ ਕੋਲੇ ਆਇਆ ਇਹਦੀ। ਆਹ ਦੇਖੋ ਜਮਾ ਕਿਆ ਬਾਤਾਂ ਤੇ ਸਾਫ ਸੁਥਰਾ ਵੀਰੇ ਦੁੱਧ ਆ ਜਮਾ ਹਨਾ।
ਮੈਂ ਕਿਹਾ ਬਾਈ ਭੈਣ ਚਿੱਟਾ ਦੁੱਧ ਆ।
ਦੁੱਧ ਵੀ ਜਮਾ ਮੱਝਾਂ ਨਾਲ ਕੰਪੇਅਰ ਹੋਣਾ ਫੈਟ ਵਾਲੇ ਦਾ।
ਬਿਲਕੁਲ ਜੀ।
ਠੀਕ ਹੈ, ਤੇ ਹਾਈਐਸਟ ਅੰਦਾਜ਼ਾ ਲਾ ਕੇ ਜਿਹੜੇ ਦੁੱਧ ਕਿੱਥੇ ਕੁ ਚੱਲੂਗੀ ਇਹ?
ਵੀਰੇ ਗਾਹਾਂ ਅਗਲੀ ਦੀ ਸੇਵਾ, ਮੇਰੇ ਹਿਸਾਬ ਨਾਲ ਵੀ 24-25 ਕਿਲੋ ਦੁੱਧ ਦੇਣਾ ਚਾਹੀਦਾ,
22 ਕਿਲੋ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਜਿਹੜਾ ਮਰਜ਼ੀ ਬਾਈ।
ਠੀਕ ਹੈ, ਤੋਰੀ ਬਈ ਬਾਹਰ ਨੂੰ। ਸੋ ਫਿਰ ਤੀਜੇ ਨੰਬਰ ਤੇ ਬੈਠ ਦੇਖਦੇ ਪਏ ਪੈਰ ਸ਼ਹਿਰ ਦੀ ਸੂਈ ਸਵਾਈ ਹੈ ਜਮਾ, ਤੇ 18 ਲੀਟਰ ਦੀ ਦੁੱਧ ਦੀ ਇਹਦੀ ਸਟਾਰਟਿੰਗ ਹੈਗੀ ਆ, 9 ਲੀਟਰ ਦੁੱਧ ਪਰ ਟਾਈਮ ਦਾ। ਜੇਰ ਦਾ ਰੋਕਿਆ ਦਿਨ ਤੀਜੇ ਚੌਥੇ ਸੂਈ ਨੂੰ ਹਨਾ।
ਹਾਂਜੀ, ਮੈਂ ਕਿਹਾ ਚਵਾਈ ਦਾ ਤਾਂ ਮੁੱਲ ਹੀ ਨਹੀਂ ਬਾਈ।
ਚੋਣ ਚਵਾ ਇੱਕ ਨੰਬਰ ਆ, ਧਾਰਾ ਆਪਾਂ ਵੀਡੀਓ, ਠੀਕ ਹੈ, ਧਾਰਾ ਵੀਡੀਓ 'ਚ ਮਾਰ ਕੇ ਦਿਖਾ ਦਈਏ। ਕਹਿਣ ਦਾ ਭਾਵ ਜੱਟ ਸੌਦਾ 20 ਕਿਲੋ ਹਕੀਕਤ ਨਾਰਮਲ ਗਰਮੀ ਦੇ ਵਿੱਚ ਦੁੱਧ ਪਾਉਣ ਲਈ ਹੈਗਾ। ਚੰਗੀ ਆਪਣੀ ਕੇਅਰ ਹੋਊਗੀ ਤਾਂ 20 ਤੋਂ ਆਪਾਂ ਅਬਵ ਵੀ ਦੁੱਧ ਤੋਂ ਲੈ ਸਕਦਾ। ਸੂਈ ਸਵਾਈ ਆ, ਧਾਰਾ ਮਾਰ ਕੇ ਦਿਖਾ ਦੇ, ਜੇਰ ਜਾਂ ਪਾਉ। ਤੇ ਅੱਗੇ ਵੀ 4 ਨੰਬਰ ਤੇ ਆਪਾਂ ਦੇਖੀਏ ਨੇ ਆਪਣੀ ਚਿੱਟੇ ਰੰਗ ਚ ਆ ਗਈ ਹਨਾ।
ਇਹ ਵੀ ਵੀਰੇ ਦੂਜੇ ਸੂਏ, ਇਹ ਵੀ ਕੱਲ ਸੂਈ ਹੈ ਬਾਈ।
ਕੈ ਦਿਨ ਹੋ ਗਏ ਸੂਈ ਨੂੰ? ਸਾਰੀਆਂ ਸਾਰੇ ਬੜਾ ਘਰੇ ਸੂਈਆਂ।
ਹਾਂ, ਘਰੇ ਬਾਈ।
ਠੀਕ ਹੈ, ਕਹਿੰਦੇ ਆਪਾਂ ਗੱਭਣ ਖਰੀਦ ਕਰਕੇ ਲਿਆਉਂਦੇ ਆ, ਘਰੇ ਸੂ ਪੈਂਦੀ ਆ।
ਬਾਈ ਆਪਾਂ ਵੀਡੀਓ ਦਿਖਾਵਾਂਗੇ ਅਗਲੇ ਨੂੰ ਸੂਈ ਵੀ ਦੀ ਗੱਭਣ ਦੀ।
ਠੀਕ ਹੈ, ਦੁੱਧ ਕਿੰਨਾ ਕੁ ਥੱਲੇ ਦੇ?
ਵੀਰੇ ਇਹ ਕੱਲ ਹੀ ਸੂਈ ਹੈ ਹਜੇ ਬੌਲੇ ਚ
ਠੀਕ ਹੈ, ਹਾਈਐਸਟ ਕਿੰਨਾ ਕੁ ਪਾ ਦੂਗੀ?
ਬਾਈ। ਐ ਮੰਨ ਵੀ 14 15 14 15 ਮੰਨ ਕੇ ਦੁੱਧ ਲੈ ਲੇ ਬੰਦਾ ਜਿਹਨੇ ਲੈਣਾ।
ਚੋਣ ਚਵਾ ਵਧੀਆ।
ਮੈਂ ਕਿਹਾ ਧਾਰਾ ਮਾਰ ਕੇ ਇਹਦੀ
ਸੋ ਵੀਰੇ ਚਵਾਈ ਦੇਖੋ ਕਿਆ ਬਾਤ ਆ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ ਜਾਵਾਂ ਹਨਾ, ਤੇ ਥਣ ਬਿਲਕੁਲ ਕਿਆ ਬਾਤ ਆ ਮੱਝਾਂ ਨਾਲ ਦਾ ਜਮਾ।
ਬਹਿਣਾ ਦੇਖ ਬਾਈ, ਨਿਆਣਾ ਪਾ ਨਾ ਪਾ।
ਠੀਕ ਹੈ, ਕਹਿੰਦਾ ਬਾਬਾ ਕ੍ਰਾਸ ਪਾਣੀ ਚ ਪੈਂਦਾ ਹਨਾ, ਪਰ ਦੁੱਧ ਦੇ ਨਜ਼ਾਰੇ ਲਿਆ ਦੂ ਜਮਾ।
ਮੈਂ ਕਿਹਾ ਲੈ ਠੰਡੀ ਸੀ,
ਸੋ ਮੋਟਾ ਥਣ, ਠੰਡੀ ਸੀਲ ਬਰਫ ਵਰਗੀ, ਤੋਰ ਦੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਚੰਗੀ ਵਜਨ ਵਜੂਦ ਵਾਲੀ ਹੈਗੀ। ਤੇ ਰੇਟ ਬਾਈ ਹੋਊ ਜਮਾ ਦਰਮਿਆਨਾ ਦਾ, ਜਿਹੋ ਜਿਹੀ ਚੀਜ਼ ਹੋ ਜਾਂ ਭਾਅ ਹੋਊਗਾ।
ਬਿਲਕੁਲ ਜਾਇਜ਼ ਰੇਟ ਹੋਣਗੇ ਬਾਈ। ਬਸ ਉਹ ਜੀ ਭਾਅ।
ਠੀਕ ਹੈ, ਤੇ ਸੂਈ ਸਵਾਈਆ ਧਾਰਾ ਧੁਰਾ ਮਾਰ ਕੇ ਦਿਖਾ ਤੇ ਜੇਰ ਜੱਪੇ ਵਾਲੇ ਗੱਲੋਂ ਵੀ ਕਹਿੰਦਾ ਬੇਫਿਕਰ ਹੋ ਜਾਓ, ਘਰੇ ਸੂਈਆਂ ਬਹਿਣਾ ਗੱਬਣਾ ਖਰੀਦ ਕੇ ਲਿਆਂਦੀਆਂ ਵੀਆਂ, ਘਰੇ ਸੂਈਆਂ ਸਵਾਈਆਂ ਜੇਰ ਵਗੈਰਾ ਸਭ ਦੀ ਵੀਡੀਓ ਤੁਹਾਨੂੰ ਮਿਲ ਜੂ, ਜਿਹੜੀ ਮੇਨ ਗੱਲ ਹੁੰਦੀ ਹੈ। ਚੋਣ ਚਵਾ ਚੰਗਾ, ਠੰਡੀ ਸੀਲ ਬਰਫ ਵਰਗੀ। ਅੱਗੇ ਆ ਕਿ ਬਾਈ ਜੀ ਜਰਸੀ ਸੂਈ ਵੀ ਹਨਾ, ਕਿਹੜਾ ਸੂਆ ਸੂਈ ਆ?
ਹਾਂਜੀ, ਇਹ ਵੀ ਵੀਰੇ ਦੂਜੇ ਸੂਏ ਆ।
ਬੱਚਾ ਕੀ ਦਿੱਤਾ?
ਇਹ ਬੱਚਾ ਬਾਈ,
ਠੀਕ ਹੈ, ਜੇਰ ਜੋ ਡਨ।
ਜੇਰ ਜੂ ਰੋਕੇ ਇਹਦੀ ਵੀਡੀਓ ਵੀਰੇ ਆਪਣੇ ਕੋਲ ਹੈਗੀ ਹੈ।
ਕਿੰਨਾ ਦੁੱਧ ਦੇ ਦੂਗੀ?
ਦੁੱਧ ਬਾਈ ਇਹਨੂੰ 16 17 ਕਿਲੋ ਦੇਣਾ ਚਾਹੀਦਾ, ਠੰਡੀ ਸੀਲ ਦਾ ਮੁੱਲ ਕੋਈ ਨਹੀਂ।
ਠੀਕ ਹੈ, ਹੁਣ ਕਿੰਨਾ ਕੁ ਰੈਡੀ ਆ?
ਹੁਣ ਬਾਈ ਇਹ ਵੀ ਕੱਲ ਹੀ ਸੂਈ ਵੀ ਆ।
ਠੀਕ ਹੈ, 10 11 ਦੀ ਸਟਾਰਟਿੰਗ ਹੋਊਗੀ।
ਆਏ ਮਨ 12 13 ਤੋਂ ਸਟਾਰਟਿੰਗ ਤਾਂ ਹੈਗੀ ਹੈਗੀ।
ਠੀਕ ਹੈ, ਸੋ ਵੀਰ ਧਾਰਾ ਵਗੈਰਾ ਦੇਖ ਸਕਦੇ ਹੋ, ਕਿਆ ਬਾਤ ਆ, ਮੋਟਾ ਮੋਟਾ ਚੋਣਾ ਸਾਫ ਸੁਥਰਾ, ਚੋਣ ਚਵਾ ਦੀ ਜਮਾ ਇੱਕ ਨੰਬਰ ਆ ਹਨਾ।
ਹਾਂ, ਮੈਂ ਕਿਹਾ ਬਾਈ ਚਵਾਈ ਦਾ ਤਾਂ ਮੁੱਲ ਹੀ ਨਹੀਂ ਕੋਈ।
ਠੀਕ ਹੈ, ਕਿਸੇ ਪਾਸੇ ਹੱਥ ਦਰਾਣੀ ਕੋਈ ਭੂਰ ਸਰ ਲਾਣੀ ਮਗਰ ਥਣੋਂ ਦੀ ਮਾਰਦੀ ਧਾਰਾਂ ਦੇ। ਸੋ ਵੀਰ ਚਵਾਈ ਦੀ ਪੂਰੀ ਸਾਫ ਸੁਥਰੀ ਹੈ ਜਮਾ। ਸੋ ਦੇਖੋ ਸੋਹਣਾ ਲੇਵਾ ਜਮਾ ਸਾਫ ਸੁਥਰਾ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸੰਭੀ ਪਲੀ ਵੀ, ਕਿਸੇ ਪਾਸਿਓਂ ਹੱਥ ਦਰਾਣੀ ਜੇਰ ਵਗੈਰਾ ਧਾਰ ਵਗੈਰਾ ਸਾਰਾ ਕੰਮ ਓਕੇ ਹੈ ਜਮਾ, ਤੇ ਚੰਗੀ ਵਜਨ ਵਜੂਦ। ਰੇਟ ਫਿਰ ਜਮਾ ਜੈਨੂਨ ਹੋਣਗੇ ਆਪਣੇ ਜਾਂ ਜਿਹੋ ਜਿਹੀ ਚੀਜ਼ ਉਹੋ ਜਿਹਾ ਭਾਅ।
ਜੈਨੂਅਨ ਬਾਈ, ਫੇਸ ਦੇਖ ਇਹਦਾ ਬਿਲਕੁਲ ਬਾਈ।
ਠੀਕ ਹੈ, ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਸੂਈ ਸਵਾਈ ਹੈ। ਚਾਰ ਬਹਿੜਾ ਦਿਖਾ ਦੇ ਸੂਈਆਂ ਸਵਾਈਆਂ, ਇੱਕ ਦਿਖਾ ਦੀ ਗੱਭਣ। 98763 20661, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।